ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu ਕਿੱਤਾ ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon ਬਾਈ ਰੋਜ਼ ਦੀ ਤਰ੍ਹਾਂ ਹਾਜ਼ਰ ਆ ਜੀ ਆਪਾਂ ਫਿਰ ਅੱਜ ਕੋਟਕਪੂਰਾ ਦੀ ਮੰਡੀ ਦੇ ਵਿੱਚ ਤੁਹਾਨੂੰ ਬਾਈ ਤੂੜੀ ਦਾ ਰੇਟ ਵਿਖਾਉਣ ਵਾਸਤੇ। ਨਗ ਹੋ ਗਏ ਟੋਟਲ 1, 2, 3, 3, 6, 7, 8, 9 ਤੇ 10 ਤੇ 11 ਨਗ ਹੋ ਗਏ ਬਾਈ ਟੋਟਲ। ਤੇ ਰੇਟ ਵੇਖਦੇ ਮਿੱਤਰੋ ਜਿਹੜੇ ਕੀ ਜਾਂਦੇ ਆ ਬਾਈ ਅੱਜ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੇ, ਕਿੱਥੋਂ ਕਿੱਥੋਂ ਵੀਰ ਭਰਾ ਆਪਣੀ ਵੀਡੀਓ ਵੇਖੀ ਜਾਂਦੇ ਆ। ਤੇ ਬਾਈ ਚਲਦੀ ਚਲਦੀ ਵੀਡੀਓ ਨੂੰ ਨਾ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ, ਤੇ ਤਾਂ ਕਿ ਵੱਧ ਤੋਂ ਵੱਧ live ਦੇ ਵਿੱਚ ਬੰਦੇ ਜੁੜ ਜਾਣ, ਕਿਉਂਕਿ ਨਾ ਕਈ ਵਾਰੀ ਕੀ ਹੁੰਦਾ, ਜਦੋਂ ਆਪਾਂ ਮੰਨ ਕੇ ਚਲੋ ਵੀ ਕੰਮਾਂ ਕਾਰਾਂ 'ਚ ਰੁੱਝ ਜਾਂਦੇ ਆ ਹਨਾ, ਤੇ ਵੀਡੀਓ ਆਪਣੀ ਉਹ ਆਪਣਾ ਟਾਈਮ ਨਹੀਂ ਲੱਗਦਾ ਵੀਡੀਓ ਵੇਖਣ ਦਾ। ਜਦੋਂ ਆਪਾਂ 2-4 ਦਿਨ ਵੀਡੀਓ ਨਾ ਵੇਖੀਏ ਨਾ ਤੂੜੀ, ਉਹ ਤੋਂ ਸਾਹਮਣੇ ਆਉਣੋਂ ਹਟ ਜਾਂਦੀ ਆ। ਫਿਰ ਉਹ ਬੰਦੇ ਫੇਰ ਲੱਭਦੇ ਆ, ਕਿਉਂਕਿ ਕਈਆਂ ਨੂੰ ਵਿਚਾਰਿਆਂ ਨੂੰ ਲਿਖਣਾ ਆਉਂਦਾ ਨਹੀਂ ਮੂਹਰੇ ਹਨਾ ਵੀ ਕਿਵੇਂ ਕੱਢੀਏ ਯਾਰ ਉਹ ਵੀਡੀਓ ਜਿਹੜੀ ਤੂੜੀ ਵਾਲੀ ਮੁੰਡਾ ਪਾਉਂਦਾ। ਤੇ ਤਾਂ ਕਰਕੇ ਆਹਣੇ ਹੁੰਦੇ ਜੇ ਆਪਾਂ ਸ਼ੇਅਰ ਕਰ ਦਈਏ ਤੇ ਉਹਨਾਂ ਤੱਕ ਫੇਰ ਦੁਬਾਰੇ ਪਹੁੰਚ ਜੂਗੀ। ਤੇ ਜੇ ਲਗਾਤਾਰ ਵੇਖੀਏ, ਜੇ ਆਪਾਂ 3-4 ਦਿਨ ਵੀ ਨਾ ਵੇਖੀਏ ਨਾ ਵੀਡੀਓ, ਤੇ YouTube ਦਾ ਐਲਗੋਰਿਦਮ ਇਹੋ ਜਿਹਾ ਵੀ ਮੂਹਰੇ ਆਉਣੋਂ ਹਟ ਜਾਂਦੀ ਹੈ ਬਾਈ ਵੀਡੀਓ ਆਟੋਮੈਟਿਕਲੀ, ਤੇ ਇਹ ਰੌਲਾ ਪੈ ਜਾਂਦਾ ਬਾਈ। ਤਾਂ ਕਰਕੇ ਆਹਣੇ ਹੁੰਦੇ ਵੀ ਜਲਦੀ ਨਾਲ ਜਿਹੜੇ ਜਿਹੜੇ ਵੀ ਪਿੰਡਾਂ ਦੇ ਵਿੱਚ ਗਰੁੱਪਾਂ 'ਚ ਆਪਣੇ ਐਡ ਹੁੰਦੇ ਹਨਾ, ਉਹਦੇ 'ਚ ਆਪਣਾ ਸ਼ੇਅਰ ਤੇ ਕਲਿੱਕ ਕਰਕੇ ਲਿੰਕ ਜਿਹਾ ਆ ਜਾਂਦਾ, ਉਹਨੂੰ ਜ਼ਰੂਰ ਗਰੁੱਪਾਂ 'ਚ ਪਾ ਦਿਆ ਕਰੋ। ਜਲਦੀ ਜਲਦੀ ਵੀਡੀਓ ਪਾ ਦਿਓ ਤਾਂ ਬਾਹਲੀ ਚੰਗੀ ਗੱਲ, ਨਹੀਂ ਤਾਂ ਆਪਣਾ ਮੇਨ ਮਕਸਦ ਹੁੰਦਾ ਵੀ ਰੇਟ ਸਾਰਿਆਂ ਤੱਕ ਪਹੁੰਚ ਜਾਇਆ ਕਰਨ ਹਨਾ, ਜਿਹੜੇ ਨੇੜੇ ਨੇੜੇ ਦੇ ਵੀਰ ਭਰਾ। ਨਿੰਦਰ ਮਾਨਕ ਚੜਕ ਬਾਈ ਕੀ ਹਾਲ ਚਾਲ ਆ? ਟਹਿਲ ਸਿੰਘ ਬਾਈ ਕੀ ਹਾਲ ਚਾਲ ਆ? ਬਿੱਟੂ ਟਹਿਲਪੁਰਾ, ਜਮੇਰ ਸਿੰਘ ਭੁੱਲਰ, ਰਤਨਹੇੜੀ ਸਮਾਣਾ ਗੁੱਡ ਮਾਰਨਿੰਗ। ਚੀਮਾ ਸਾਹਿਬ ਜੀ, ਪਲਵਿੰਦਰ ਗਿੱਲ, ਬਲਜਿੰਦਰ ਸਿੰਘ ਬਰਾੜ ਬਾਈ, ਸੋਨਾ ਬਰਾੜ ਨਿਊਜ਼ੀਲੈਂਡ ਤੋਂ ਕੀ ਹਾਲ ਚਾਲ ਆ ਬਾਈ? ਹਰਜੋਤ ਸਰਾਉ ਤੇ ਬਾਕੀ ਆਹੀ ਕਮੈਂਟ ਕੀਤੇ ਵਾਲੇ ਬਾਈਆਂ ਨੇ। ਹੌਲੀ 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 ਕੰਮ ਵਧੂਗਾ ਬਾਈ। ਤੇ ਨਗ ਜਿਹੜੇ 12-13, ਕੱਲ੍ਹ ਜਿਹੜਾ ਸਿਰਾ ਰੇਟ ਗਿਆ ਸੀਗਾ ਬਾਈ ਤੂੜੀ ਦਾ, ਉਹ ਗਿਆ ਸੀਗਾ 330 ਰੁਪਈਏ। ਆਹ ਹੈਗਾ ਕੱਲ੍ਹ ਦਾ ਰੇਟ ਹਨਾ, ਇਹ ਤੁਹਾਨੂੰ ਵਿਖਾ ਵੀ ਦਿੰਦੇ। ਲੈ ਬਾਈ, ਕੱਲ੍ਹ ਦਾ ਉਵੇਂ ਹੀ ਲਿਖਿਆ ਪਿਆ। ਤੇ ਅੱਜ ਜਾਣੀ 7 ਅਪ੍ਰੈਲ 2025 ਹੋ ਗਈ, ਇੱਥੇ ਆਪਾਂ ਲਿਖ ਦਈਏ 7 ਅਪ੍ਰੈਲ, ਇਹ ਚੱਕੋ ਬਾਈ। ਤੇ ਕੱਲ੍ਹ ਜੇ 330 ਰੁਪਈਏ ਸੀ ਤੇ ਅੱਜ ਜਿਹੜਾ ਬਾਈ ਰੇਟ ਕਿੰਨਾ ਰਹਿ ਸਕਦਾ ਬਾਈ? ਲਓ ਬਾਈ, ਹੁਣ ਤੱਕ ਤੂੜੀ ਦਾ ਸਿਰਾ ਰੇਟ ਲਓ ਬਾਈ। ਤੇ ਕੱਲ੍ਹ ਦਾ ਵੀ ਇੱਥੇ ਲਿਖ ਦਈਏ ਫਿਰ ਆਪਾਂ, ਕੱਲ੍ਹ ਦਾ ਵੀ ਨਾਲ ਲਿਖ ਦਿਆ ਕਰੀਏ, ਯਾਦ ਰਹੂ ਆਪਣੇ ਹਨਾ ਕੱਲ੍ਹ ਨਾਲੋਂ। ਇਹ ਕੱਲ੍ਹ ਦਾ ਤੂੜੀ ਦਾ, ਇੱਕ ਮਿੰਟ, ਕੱਲ੍ਹ ਦਾ ਤੂੜੀ, ਓਏ ਗਲਤ ਪੈ ਗਿਆ ਸੀ, ਤੂੜੀ ਦਾ ਸਿਰਾ ਰੇਟ 330। 330 ਰੁਪਈਏ।
ਲਿਖੀ ਜਾਂਦੇ ਆ ਬਈ, 1 ਮਿੰਟ ਬਸ, ਆਪਾਂ ਇੱਥੇ ਤੁਹਾਡੇ ਸਾਹਮਣੇ ਆ ਜਾਣੀ ਆ। ਓਏ ਹੋਏ, ਆਪਣੇ ਟੈਗ ਤੇ ਉਹ ਹੋ ਗਿਆ, ਛੋਟਾ ਕਰ ਦਈਏ। ਲੈ ਬਾਈ, ਹੁਣ ਤੁਹਾਨੂੰ ਐ ਸੌਖਾ ਹੋ ਜਾ ਕਰਨਾ ਵੀ ਕੱਲ ਜਿਹੜਾ ਸਿਰਾ ਰੇਟ ਸੀਗਾ 330 ਰੁਪਈਏ ਤੇ ਅੱਜ ਦਾ ਹੁਣ ਤੱਕ ਦਾ ਸਿਰਾ ਰੇਟ ਜਿਹੜਾ ਬਾਈ ਨਿਕਲੂਗਾ ਹਲੇ, ਅੱਜ ਦੱਸਾਂਗੇ ਤੁਹਾਨੂੰ ਵੀ ਕਿੰਨਾ ਨਿਕਲਦਾ ਬਾਈ। ਅਰਮਾਨ ਬਰਾੜ ਬਾਈ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਆ ਭਰਾ? ਵਧੀਆ ਜੀ। ਲੈ ਬਈ, ਥੱਲੇ ਆਪਣਾ ਨੰਬਰ ਚੱਲ ਪਿਆ, ਜੇ ਕਿਸੇ ਵੀਰ ਭਰਾ ਨੇ ਵੀਡੀਓ ਵਗੈਰਾ ਕਰਾਉਣੀ ਹੁੰਦੀ ਹੈ ਨਾ। ਤੇ ਇੱਥੇ ਟਰਾਲੇ ਬਹੁਤ ਆਉਣ ਲੱਗ ਗਏ ਬਾਈ ਮੰਡੀ 'ਚ, ਹੈ ਟਰਾਲੇ ਹੀ ਟਰਾਲੇ ਖੜੇ ਆ ਸਾਹਮਣੇ। ਰੇਤੇ ਦਾ ਕੰਮ ਜਾਣੀ ਜੋਰਾਂ ਸ਼ੋਰਾਂ ਤੇ ਚੱਲੀ ਜਾਂਦਾ ਹਨਾ। ਇੱਥੋਂ ਤੁਸੀਂ ਹਿਸਾਬ ਕਿਤਾਬ ਲਾ ਲਓ, ਕਈ ਤਾਂ ਵੀਰ ਭਰਾ ਇੱਥੋਂ ਖਾਲੀ ਹੋ ਜਾਂਦੇ, ਖਾਲੀ ਕਰਕੇ ਖੜ ਜਾਂਦੇ, ਜਦੋਂ ਹੀ ਗੇੜਾ ਆਉਂਦਾ ਇੱਥੋਂ ਲੈ ਜਾਂਦੇ ਆ ਨਾ। ਪਾਰਕਿੰਗ ਆ, ਇੱਕ ਹਿਸਾਬ ਦੀ ਪਾਰਕਿੰਗ ਬਣੀ ਆ ਵਧੀਆ। ਤੇ ਬਾਈ ਜਿਹੜੇ ਮਤਲਬ ਭਿੰਡੀ ਦਾ ਰੇਟ ਤੇਜ਼ ਚੱਲੀ ਜਾਂਦਾ ਤੇ ਆਲੂ ਦਾ ਰੇਟ ਉੱਥੇ ਹੀ ਖੜਾ, ਬ੍ਰੇਕਾਂ ਲਾਈ ਬੈਠਾ ਜੀ। ਪਿਆਜ਼ ਜਿਹੜਾ ਜ਼ਰੂਰ ਘਟ ਗਿਆ 2-3 ਰੁਪਈਏ ਅੱਜ। ਬਾਕੀ ਪਤਾ ਕਰਨ ਜਾਊਂਗਾ ਮੈਂ, ਖਰੀਦਣਾ ਵੀ ਆ ਪਿਆਜ਼ ਤੇ, ਪਰ ਅੱਜ ਵੀਡੀਓ ਨਹੀਂ ਯਾਰ ਆਉਣੀ, ਕੱਲ ਨੂੰ ਆਊਗੀ ਵੀਡੀਓ ਬਾਈ। ਕੋਟਕਪੂਰਾ ਮੰਡੀ ਸ਼ਨੀਵਾਰ ਦੇ ਰੇਟ ਪਾਏ ਵੇ ਆ, ਅੱਜ ਨਹੀਂ ਕੋਈ ਵੀ ਮੰਡੀ ਦੀ ਵੀਡੀਓ ਨਹੀਂ, ਕੱਲ ਨੂੰ ਆਊਗੀ ਬਾਈ। ਅੱਜ ਥੋੜਾ ਜਿਹਾ ਕੰਮ ਯਾਰ ਜ਼ਰੂਰੀ ਜਾਣਾ ਵੀ ਆ, ਤੇ ਜੇ ਮੈਂ ਸਦਿਆਂ ਆ ਜਾਂਦਾ ਫਿਰ ਤਾਂ ਬਣ ਜਾਂਦੀ ਆ ਨਾ। ਤੇ ਹੁਣ ਤਾਂ ਮੰਡੀ ਤੁਹਾਨੂੰ ਪਤਾ ਵੀ ਹੁਣ ਤਾਂ ਹੈ ਨਹੀਂ ਮਾਲ ਸ਼ਾਲ ਹੈ ਨਹੀਂ ਗਾਂ ਮੰਡੀ, ਸਬਜ਼ੀ ਮੰਡੀ ਤਾਂ। ਇਸ ਵੇਲੇ ਤਾਂ ਆਪਣੀ ਸਬਜ਼ੀ ਮੰਡੀ ਜਿਹੜੀ ਹੈ ਨਾ, ਕੋਟਕਪੂਰੇ ਦੀ ਮੰਡੀ ਸਬਜ਼ੀ ਜਿਹੜੀ 7 ਵਜੇ ਤਾਂ, 7:30, 8 ਵਜੇ ਤਾਂ ਬੱਸ ਯਾਨੀ ਸਮਾਪਤੀ ਹੋ ਜਾਂਦਾ ਕੰਮ ਬਾਈ। ਇਹ ਚੱਲਦੀ ਆ 4:30, 5 ਵਜੇ ਕੋਟਕਪੂਰੇ ਦੀ ਸਬਜ਼ੀ ਮੰਡੀ ਆ। ਹੁਣ ਤਾਂ ਇਸ ਵੇਲੇ ਜੇ ਤੁਸੀਂ ਆਓਗੇ ਤਾਂ ਬਹੁਤ ਥੋੜਾ ਥੋੜਾ ਮਾਲ ਮਾੜਾ ਮੋਟਾ ਜਿਹੜਾ ਰਹਿ ਜਾਂਦਾ ਉਹੀ ਰਹਿ ਜਾਂਦਾ ਬਾਈ। ਬਾਹਲੀ ਤੇਜ਼ ਮੰਡੀ ਆ ਯਾਰ, ਛੇਤੀ ਚੱਲਦੀ ਆ, ਮਤਲਬ ਸਦਿਆਂ ਛੇਤੀ ਚੱਲ ਪੈਂਦੀ ਆ। 4:30, 5 ਵਜੇ ਤੱਕ 1.5-2 ਘੰਟੇ ਦੀ ਖੇਡ ਆ ਤੇ ਸਾਰਾ ਸਮਾਨ ਚੱਕਿਆ ਜਾਂਦਾ ਬਾਈ, ਕੁਛ ਨਹੀਂ ਰਹਿ ਜਾਂਦਾ ਮੁੜ ਕੇ ਤਾਂ ਯਾਰ। ਤੇ ਜਦੋਂ ਮੰਦੀ ਚੱਲਦੀ ਹੋਵੇ ਪੋਹ ਦੇ ਮਹੀਨੇ, ਫਿਰ ਪਤਾ ਨਹੀਂ ਠੰਡ ਦੇ ਵਿੱਚ 10-10, 11-11 ਵਜੇ ਤੱਕ ਵੀ ਮਾਲ ਜਿਹੜਾ ਅੰਦਰ ਰੱਖਣਾ ਪੈਂਦਾ, ਸਟੋਰ ਕਰਨਾ ਪੈਂਦਾ ਨਾ, ਉਦੋਂ ਹੋਰ ਮਾਹੌਲ ਹੁੰਦਾ। ਪਰ ਹੁਣ ਜਿਵੇਂ ਆ ਗਰਮੀਆਂ ਦੇ ਵਿੱਚ ਤੇ ਹੁਣ ਤਾਂ ਪਟਾਕੇ ਹੀ ਪੈਂਦੇ ਆ। ਜਸਵੰਤ ਸਿੰਘ ਬਾਈ, ਕੀ ਹਾਲ ਚਾਲ? Good morning. Dupinder Dhaliwal, good morning bro. ਤਾਂ ਕਹਿੰਦਾ ਮੈਂ ਮਾਲੇ ਤੋਂ। ਸਹੀ ਆ ਬਾਈ। ਗਿੱਲ ਐਗਰੀਕਲਚਰ ਵਰਕਸ। ਤੇ ਰੇਟ ਦੱਸੋ ਬਾਈ ਅੱਜ ਕਿੰਨਾ ਜਾਊਗਾ ਯਾਰ? 3 ਤੇ 3 6, 7, 8, 9, 10, 11, 12, 12 ਨਾਲ ਖੜੇ ਆ ਬਾਈ ਟੋਟਲ। ਤੇ ਰੇਟ ਦੱਸੋ, ਕੱਲ ਜੇ 330 ਚੱਲਿਆ ਸੀ ਤੇ ਅੱਜ ਕਿੰਨਾ ਜਾ ਸਕਦਾ ਬਾਈ ਰੇਟ? ਦੱਸਿਓ ਮਾੜਾ, ਕਰਿਓ ਕਮੈਂਟ ਕਰਾਂ ਦੀ, ਫਿਰ ਆਪਾਂ ਲਾਉਂਦੇ ਹਾਂ ਅੰਦਾਜ਼ਾ ਬਾਈ। ਚੀਮਾ ਸਾਹਿਬ ਜੀ, ਪਿਆਜ਼ ਦਾ ਬਾਈ ਰੇਟ ਘਟੂਗਾ? ਨਹੀਂ ਬਾਈ, ਪਿਆਜ਼ ਦਾ ਰੇਟ ਹੋ ਸਕਦਾ ਵੱਧ ਜੇ ਥੋੜੇ ਦਿਨਾਂ ਤੱਕ, ਤੇ ਫਿਲਹਾਲ ਜਿਹੜਾ ਪਿਆਜ਼ ਦਾ ਰੇਟ ਘੱਟ ਹੀ ਰਹੂਗਾ। ਤੇ ਕਹਿੰਦੇ ਆ ਵੀ ਆਹ ਥੋੜੇ ਦਿਨਾਂ ਤੱਕ, ਕੋਈ ਹਫ਼ਤੇ ਤੱਕ ਥੋੜਾ ਥੋੜਾ ਵਧਣਾ ਸ਼ੁਰੂ ਹੋ ਜੇ ਪਿਆਜ਼ ਦਾ ਰੇਟ। ਫਿਲਹਾਲ ਜਿਹੜਾ ਬਾਈ ਜਮਾਂ ਮੰਦਾ ਪਿਆਜ਼ ਆ, ਐਦੂੰ ਮੰਦਾ ਤਾਂ ਨਹੀਂ ਹੁੰਦਾ ਹੁਣ, ਕਿਉਂਕਿ ਜੇ 12-13 ਰੁਪਈਏ ਦਾ ਸੀਕਰ ਵਾਲਾ ਪਿਆਜ਼ ਹੀ ਆ, ਤੇ ਉਹ ਜਿੱਥੋਂ ਸੀਕਰ ਵਾਲਾ ਆਉਂਦਾ ਨਾ, ਜਿਹੜੇ ਬੰਦੇ ਗੱਡੀ ਲੈ ਕੇ ਆਉਂਦੇ ਆ, ਉਹਨਾਂ ਨੂੰ ਪੁੱਛਿਆ ਸੀਗਾ, ਉਹ ਆਂਹਦੇ ਉੱਥੇ ਬਈ 6-7 ਰੁਪਈਏ ਪਿਆਜ਼ ਦਾ ਰੇਟ ਚੱਲੀ ਜਾਂਦਾ ਜਿੱਥੋਂ ਲੈ ਕੇ ਆਉਂਦੇ ਆ ਹਨਾ।
ਤੇ ਪਰ ਰੌਲਾ ਇਹ ਆ, 6-7 ਰੁਪਈਏ ਜੇ ਉਹਨਾਂ ਨੂੰ ਮਿਲਦਾ ਤੇ 2-3 ਰੁਪਈਏ ਜੇ ਮੰਨ ਕੇ ਚਲੋ ਵੀ ਭਾੜਾ ਪੈਂਦਾ, ਜੇ ਕਹੀਏ ਤੇਲ ਖਰਚਾ ਪੈਂਦਾ ਹਨਾ, ਤੇ 7 ਰੁਪਈਏ ਖਰੀਦਾ ਬੰਦੇ ਨੇ, 8, 9, 10, 9-10 ਚ ਪੈ ਗਿਆ। ਤੇ ਇੱਥੇ ਮੁੜ ਕੇ ਉਹਨੂੰ ਆੜਤ ਵੀ ਲੱਗਣੀ ਆ ਗਾਂਹ 7%। ਜੇ 13 ਰੁਪਈਏ ਵਿਕ ਗਿਆ ਉਹਦਾ ਤੇ ਲਾ ਲਓ ਹਿਸਾਬ ਵੀ ਕਿੰਨੇ ਕੁ ਰੁਪਈਏ ਪੱਲੇ ਪੈਂਦੇ ਆ, ਇਹ ਹਿਸਾਬ ਆ ਬਾਈ। ਤੇ ਉਹ ਬੰਦੇ ਨਾਲ ਗੱਲ ਵੀ ਕੀਤੀ ਸਬਜ਼ੀ ਮੰਡੀ ਦੇ ਵਿੱਚ, ਉਹ ਬੰਦੇ ਜਿਹੜੇ ਉਹ ਟਰਾਲੇ ਲੈ ਕੇ ਆਉਂਦੇ ਆ, ਗੱਡੀਆਂ ਲੈ ਕੇ ਆਉਂਦੇ ਆ। ਮੈਨੂੰ ਲੱਗਦਾ ਬੋਲੀ ਸਟਾਰਟ ਹੋ ਗਈ ਯਾਰ, ਹੋ ਗਈ ਸ਼ੁਰੂ। ਹਾਂ ਬਾਈ ਆ ਜਾਓ। ਹਾਂ ਹਾਂਜੀ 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 ਬਾਈ, ਹੋਰ ਠੀਕ ਆ? ਆ ਜਾਓ ਕਰਾਂ ਦੀ ਫਿਰ ਚੱਲੀਏ। ਲੈ ਵੀ ਬੋਲੀ ਸ਼ੁਰੂ ਹੋ ਗਈ, ਪਤਾ ਹੀ ਨਹੀਂ ਲੱਗਿਆ ਆਪਾਂ ਨੂੰ, 250 ਤੋਂ ਸ਼ੁਰੂ ਹੋ ਗਈ। ਵਾਹਿਗੁਰੂ।
70।
ਕੀ ਹਾਲ ਆ ਬਾਈ ਜੱਗੇ, ਹੋਰ ਠੀਕ ਆ? ਵਧੀਆ ਵਧੀਆ, ਕਰਤੇ ਸ਼ੁਰੂ ਹੈ।
85, 90, 95, 300, 5, 10, 15, 20, 320 ਰੁਪਏ। ਹਾਂ ਬਈ ਜੀ, 320 ਰੁਪਏ।
ਲੈ ਬਾਈ, ਕੀ ਹਾਲ ਆ ਬਾਈ?
ਕਾਵਲੇ ਵੀਰੇ, ਮੈਂ ਤੂੜੀ ਦੀ ਟਰਾਲੀ ਲੈ ਕੇ ਦਵਾ ਤਾਂ ਸੀ ਇੱਕ।
ਆ ਲੈ ਲਈ, ਇਹ ਤਾਂ ਬੋਲੀ ਦੇ ਦੇ ਬਸ। ਹਾਂ, 320 ਰੁਪਈਏ ਜਿਹੜੀ ਬਾਈ ਇਹਦਾ ਰੇਟ ਹੋ ਗਿਆ ਜੀ ਹਨਾ। ਤੇ ਕੱਲ ਸੀਗਾ 330 ਰੁਪਈਏ, 10 ਰੁਪਈਏ ਵੇਖ ਲਓ, 10 ਰੁਪਈਏ ਦਾ ਫਰਕ ਹੀ ਰਹਿ ਗਿਆ ਸ਼ੁਰੂਆਤੀ ਟਰਾਲੀ ਮੰਗਰੀ। ਹਾਲੇ ਤਾਂ ਨਗ ਬਹੁਤ ਪਏ ਆ।
ਦਿਖਾਉਣੇ ਕਿੱਥੇ ਵੀਰੇ? ਮਾੜੀ ਮੋਟੀ ਆਊਗੀ ਭਾਈ ਨੇ ਮੁੱਕੀ, ਉਹਨਾਂ ਦਾ ਲੈਣੀ ਆ। ਬੋਲੋ ਬੋਲੋ। ਹਾਂ ਕਾਲੇ, 200 ਰੁਪਿਆ, 200 ਰੁਪਿਆ। 5, ਇੱਧਰ ਹੋ ਜਾ ਕਾਲੇ ਫਿਰ। 5, 10, 15, 20, 225, 30 ਰੁਪਏ, 230 ਰੁਪਏ, 230 ਰੁਪਏ ਬੋਲਾਂਗੇ ਨਾ। 35 ਰੁਪਏ, 40 ਰੁਪਏ, 45, 250, 55, 60, 65, 70, 75, 275। ਬੋਲਾਂ ਬਾਈ ਕਿਨੇ? 275 ਰੁਪਏ।
ਲੈ ਬਾਈ 275 ਰੁਪਈਏ, 275 ਰੁਪਈਏ ਨੂੰ ਜਿਹੜੀ ਆਹ ਤੂੜੀ ਪੈ ਗਈ ਬਾਈ। ਦੋ ਨਗਾਂ ਦੀ ਬੋਲੀ ਹੋ ਗਈ ਆ, ਇੱਕ ਦੀ ਲੱਗੀ 320 ਤੇ ਇੱਕ ਦੀ ਲੱਗੀ 275 ਰੁਪਈਏ। ਆ ਜਾਓ ਕਰਾਂ ਦੀ ਬਾਈ ਅਗਲੀ ਟਰਾਲੀ, ਤੀਜੀ ਟਰਾਲੀ। ਲੈ ਬਈ ਤੂੜੀ ਦੀ ਕੁਆਲਿਟੀ ਤੁਹਾਨੂੰ ਵਿਖਾਈਏ ਪਹਿਲਾਂ। ਊਂ ਤਾਂ ਠੀਕ ਆ ਯਾਰ ਤੂੜੀ, ਪਰ ਬਾਹਰ ਦੀ ਲੱਗਦੀ ਆ।
ਅੰਦਰਲੀ ਬਾਹਰ ਦੀ ਆ, ਕਿੰਨੀ ਕੁ ਨਿਕਲੂ ਵੀਰੇ?
ਅੰਦਰ ਦੀ ਆ ਲੱਗਦੀ ਥੋੜੀ ਉਹ ਨਹੀਂ, ਬਾਹਰ ਦੀ ਆ ਨਾ।
ਬਾਲੀ ਨਾ ਨਿਕਲੇ। ਬੋਲੋ ਜੀ।
200 ਰੁਪਿਆ, 200, 5, 10, 15, 20, 25, 30, 35, 40, 45, ਹਾਂ ਬਈ, 250, 55, 60, 65, 265 ਰੁਪਏ ਬੋਲਾਂ ਬਾਈ ਕਿ ਨੇ? 265 ਰੁਪਏ ਬਾਈ।
ਲੈ ਬਈ, 265 ਰੁਪਏ। ਥੋੜਾ ਰੰਗ ਡਾਊਨ ਸੀ ਬਈ ਇਹਦਾ ਹਨਾ ਤੂੜੀ ਦਾ, ਤੇ ਤਾਂ ਕਰਕੇ 265 ਕੁ ਰੁਪਏ ਰਹਿ ਗਈ ਆ। ਜਿਹੜੀ ਚਿੱਟੀ ਤੂੜੀ ਆਉਂਦੀ ਆ ਨਾ ਐਨ ਦੁੱਧ ਵਰਗੀ, ਉਹਦਾ ਤੁਹਾਨੂੰ ਵਿਖਾਉਂਦੇ ਆ ਰੇਟ। ਦੇਖ ਲਓ ਬਾਈ ਕੁਆਲਿਟੀ ਮਾੜੀ ਜੀ, ਤੂੜੀ ਦਾ ਅੰਦਰ ਦੀ ਲੱਗਦੀ ਯਾਰ।
ਆ
ਕਿਹੜਾ ਹੈ ਇਸ ਕਿਹੜਾ ਟਾਰਾਂ ਦੇਈ ਜਾਂਦਾ।
ਕੀ ਆ ਬਾਈ? ਅੰਦਰ ਦੀ ਜੀ, ਅੰਦਰ ਦੀ ਤੂੜੀ ਬੋਲੋ ਜੀ। ਹਾਂ ਜੱਗੇ।
230।
230 ਰੁਪਏ, 30 ਰੁਪਏ, 230 ਰੁਪਏ, 35 ਰੁਪਏ, 40 ਰੁਪਏ, 45, 250 ਰੁਪਿਆ, 55, 60, 65, 70, 75, 80, 85, 90, 95, 295 ਬੋਲਾਂਗੇ ਨੇ, 295 ਰੁਪਏ ਬਾਈ।
ਲੈ ਬਾਈ, 295 ਰੁਪਏ। 300 ਦੇ ਨੇੜੇ ਤੇ ਜਿਹੜਾ ਚੰਗੀ ਤੂੜੀ ਦਾ ਰੇਟ, ਵਧੀਆ ਰੇਟ ਚੱਲੀ ਜਾਂਦਾ ਹਨਾ, 295 ਰੁਪਏ 300 ਦੇ ਨੇੜੇ ਤੇ ਔਨ ਐਵਰੇਜ ਰੇਟ ਕੱਢੀਏ ਤਾਂ। ਸਿਰਾ ਰੇਟ ਬਈ ਇੱਕ ਅੱਧੀ ਟਰਾਲੀ ਦਾ ਤੁਹਾਨੂੰ ਪਤਾ ਵੱਧ ਜਾਈ ਵੜਦਾ। ਕੀ ਹਾਲ ਆ ਬਾਈ? ਹੋਰ ਠੀਕ ਆ?
ਬਾਕੀ ਦੇ ਨਾਲ ਦੀ ਬਾਈ।
ਤੂੜੀ ਲੈਣਾ ਹੈ? ਲੈ ਲਓ, ਆ ਜਾਓ, ਨੱਪ ਦਿਓ ਰੇਟ।
ਬੋਲੋ।
200 ਬੋਲ।
ਹੈ 200 ਰੁਪਿਆ, 200, 200, 200 ਰੁਪਿਆ, 5, 10, 15, 20, 25, 30, 35, 40, 45, 250, 55, 60, 260 ਰੁਪਏ ਬੋਲਾਂਗੇ ਨੇ, 65, 70, 70 ਬੋਲਦਾ ਕੋਈ?
200।
270 ਰੁਪਏ।
ਲੈ ਬਾਈ, 270 ਰੁਪਏ ਜਿਹੜਾ ਇਹਦਾ ਰੇਟ ਹੋ ਗਿਆ। 270, 75, 95, 300 ਤੇ 320 ਰੁਪਏ ਨਾ ਜਿਹੜੇ ਨਗ ਆਹ ਰੇਟ ਨੂੰ ਵਿਕੇ ਅੱਜ। 3 ਤੇ 3 6 ਤੇ 7 ਰਹਿ ਗਏ ਬਾਈ, 7 ਨਗ।
ਸਾਥੀ ਵੀ ਪਾਲੇ ਆਪੇ ਵੱਡਾ ਹੋ ਆ ਕੀ ਲੈਣ ਲੱਦ ਗਏ।
800 ਵਾਲੀ।
ਹੈਂ?
ਉਹ ਯਾਰ ਪਹਿਲਾਂ ਗਏ ਨੇ।
ਠੀਕ ਆ ਫਿਰ, ਇਹ ਵੀ ਚਾਹੀਦੀ ਆ।
ਹੈਲੋ, ਹਾਂ
ਆਪਾਂ ਯਾਰ ਦੱਸ ਕੇ ਚੀਜ਼ ਦੇਣੀ ਆਪਾਂ ਤਾਂ।
ਨਾ ਸਹੀ ਆ,
ਬੋਲੀ ਕਰਦਾ ਨਹੀਂ ਬਾਈ, ਮੈਂ ਉਹਦੀ ਟਰਾਲੀ ਆਈ ਨਹੀਂ ਅਜੇ। ਲਾਇਆ ਸੀ ਬਾਈ, ਬਾ ਠੀਕ ਆ, ਕੋਈ ਨਹੀਂ, ਚੰਗਾ।
ਐਂ ਨਿਕਲੂਗੀ।
ਹਾਂਜੀ।
ਹਾਂ ਬਾਈ ਕਾਲੇ, ਠੀਕ ਆ। ਗਿੱਲੀ ਦਾ ਨਹੀਂ, ਗਿੱਲੀ ਦਾ ਨਹੀਂ ਵਿੱਚ
ਹੂੰ। ਨਹੀਂ, ਮਾੜੀ ਮੋਟੀ ਸਲਾਬੀ ਹੋਊਗੀ ਬਈ ਅਸਲ।
ਕਹਿੰਦਾ ਮੈਨੂੰ ਸਲਾਬੀ ਆ, ਦੇਖ ਕੇ ਬੋਲੀ ਉਹ ਆ। ਹਾਂ ਬੋਲਦਾ ਕੋਈ ਐਸਾ? 150 ਰੁਪਿਆ, 150, 150, 150 ਬੋਲਾਂਗੇ ਨਾ।
150 ਰੁਪਏ। ਲੈ ਬਈ 150 ਰੁਪਈਏ ਨੂੰ ਜਿਹੜੀ ਆ ਤੂੜੀ ਵਹਿ ਗਈ ਆ ਬਈ। ਰੰਗ ਡਾਊਨ ਸੀਗਾ ਬਈ ਹਨਾ, ਸਲਾਬੀ ਵੀ ਸੀ ਵਿੱਚ ਵਿੱਚ ਤੇ ਪੀਲਾ ਜਿਹਾ ਪਣ ਸੀਗਾ, ਤੇ ਸਲਾਬੀ ਕਰਕੇ ਰੇਟ ਨਾ ਡਾਊਨ ਹੋ ਜਾਂਦਾ। 3 ਤੇ 3 6। ਆ ਜਾਓ ਬਈ ਕਰਾਂ ਦੀ। ਆਏ ਲੈ ਬਈ ਤੂੜੀ ਬਹੁਤ ਵਧੀਆ ਆ ਗਈ ਆ, ਹੈ ਕੁਆਲਿਟੀ ਸ਼ਾਨਦਾਰ ਆ ਗਈ, ਇਹਦਾ ਰੇਟ ਵਧੂਗਾ।
250 ਰੁਪਿਆ,
ਗੰਡਾ।
250 ਰੁਪਿਆ, 250 ਰੁਪਿਆ, 60 ਰੁਪਏ, 65, 70, 75, 80, 280 ਰੁਪਏ ਬੋਲਾਂਗੇ ਨਾ।
ਆਉਣਾ ਬਾਈ ਕੰਡੇ ਤੇ ਤੂੰ।
85 ਬਾਈ ਕਿੱਥੇ ਜਾਣੀ ਹੈ? 5 ਵਜੇ ਜਾਏਗਾ ਬਾਈ, ਜਾਊਗਾ। 85, 90, 95, 300, 5, 10, 15, 315 ਬੋਲਾਂਗੇ ਨਾ। 315 ਰੁਪਏ ਬਾਈ।
ਲੈ ਬਈ 300 ਤੇ 15 ਰੁਪਈਏ। ਤੁਹਾਨੂੰ ਆਖਿਆ ਸੀ ਨਾ ਵੀ ਇਹਦਾ ਰੇਟ ਵਧਣਾ ਹੀ ਵਧਣਾ ਬਾਈ। ਜਿਹੜੀ ਕੁਆਲਿਟੀ ਦੀ ਤੂੜੀ ਆ ਜਾਂਦੀ, ਚੀਜ਼ ਆ ਜਾਂਦੀ ਯਾਰ, ਉਹਦਾ ਰੇਟ ਵਧਣਾ ਹੀ ਵਧਣਾ ਹਨਾ। ਨਗ ਇੱਕ ਹੋਰ ਆ ਗਿਆ, 3 ਤੇ 3 6। ਅੱਗੇ ਪੰਜ ਨਗ ਸੀ, ਇੱਕ ਮਤਲਬ ਪਿੱਛੇ ਹਟਵਾਂ ਨਗ ਸੀਗਾ, 6 ਨਗ ਪਏ ਆ ਬਾਈ ਵਾਲੇ। ਆ ਜਾਓ ਕਰਾਂ ਦੀ।
ਬਾਹਰ ਦੀ ਗਿੱਲੀ ਗੁੱਲੀ ਦਾ ਨਹੀਂ, ਬਾਹਰ ਦੀ ਤੂੜੀਆਂ ਦੇ ਨਾਲ ਦੀ ਬਾਈ ਬੋਲੋ। 200 ਰੁਪਿਆ, 200 ਰੁਪਿਆ, 5 ਰੁਪਏ, 10, 15, 20 ਰੁਪਏ, 25 ਰੁਪਏ, 30 ਰੁਪਏ, 35 ਰੁਪਏ, 40, 45, 250, 250 ਬੋਲਾਂਗੇ ਨਾ।
ਓਏ ਹੁਣ ਇਹ ਗੰਡੇ ਕੋਲੇ ਹੀ ਖਲਾਰੀ ਬੈਠਾ ਯਾਰ।
250 ਰੁਪਏ ਬਾਬਾ ਜੀ।
ਲੈ ਬਈ 250 ਰੁਪਈਏ ਨੂੰ ਜਿਹੜੀ ਆਹ ਤੂੜੀ ਵਿਕ ਗਈ ਆ ਬਾਈ। ਬਾਹਰ ਦੀ ਤੂੜੀ ਸੀਗੀ ਇਹ ਜਿਹੜੀ 250 ਨੂੰ ਵਿਕੀ ਆ। ਨਗ ਰਹਿ ਗਏ ਬਾਈ 5।
ਆ ਵੀ ਤੂੜੀ ਯਾਰ ਵਧੀਆ ਲੱਗਦੀ ਆ। ਕਮੈਂਟ। ਤੂੜੀ ਬਹੁਤ ਵਧੀਆ ਆ ਗਈ ਬਾਈ ਆਹ, ਇਹਦਾ ਵੀ ਰੇਟ ਵਧੂਗਾ।
ਕਿਹਦੀ ਆ ਬਾਈ? ਨਹੀਂ ਤੂੜੀ।
ਹਾਂ ਵੇ।
ਚੱਕ। ਹਾਂ ਬਾਈ, ਕੀ ਹਾਲ ਹੈ? ਹੋਰ ਠੀਕ ਹੈ? ਵਧੀਆ ਵਧੀਆ।
ਅੰਦਰ ਦੀ ਤੂੜੀ ਬੋਲੋ ਜੀ।
ਚੱਲ 50 ਰੁਪਏ ਮਿਲ ਗਏ।
250 ਰੁਪਿਆ, 250, 250, 250, 55, 60, 65, 70, 75, 80, 280 ਬੋਲਾਂਗੇ ਨਾ।
ਉਹ ਬਾਈ ਯਾਰ ਪੈਸੇ ਲੈ ਲਾ।
85 ਕਿੱਥੇ ਜਾਣੀ ਬਾਈ? ਜਾਏਗਾ ਦੀਦੀ ਵਾਲੇ?
500।
200 ਰੁਪਿਆ ਨਹੀਂ ਜਾਣਾ ਬਈ। 80 ਰੁਪਏ, 80 ਰੁਪਏ ਬੋਲਾਂਗੇ ਨਾ। 280 ਰੁਪਏ ਬਾਈ।
ਲੈ 200 ਤੇ 80 ਰੁਪਈਏ। ਯਾਰ ਤੂੜੀ ਬਹੁਤ ਵਧੀਆ ਸੀਗੀ ਇਹ ਤੇ ਕੜਾਕੇਦਾਰ ਤੂੜੀ ਸੀਗੀ। ਸੈਂਪਲ ਲਾਇਆ ਕਰੋ ਯਾਰ ਨਾ, ਜਦੋਂ ਮੰਨ ਲਓ ਤੂੜੀ ਲਿਆਉਂਦੇ ਸੈਂਪਲ ਵਧੀਆ ਐਨ ਘੈਂਟ ਲਾ ਕੇ ਵਿਖਾਇਆ ਕਰੋ ਸਾਰਿਆਂ ਨੂੰ ਵੀ ਬਾਈ ਤੂੜੀ ਇਹੋ ਜਿਹੀ ਆ, ਫਿਰ ਫਰਕ ਪੈ ਜਾਣਾ ਸੀ ਹੋਰ 10-20 ਰੁਪਈਏ ਦਾ। ਆ ਬਾਈ ਪੀਲੇ ਪੰਚ ਆ ਗਈ ਤੂੜੀ।
ਐ ਨਾ ਪੁੱਛ ਕੇ ਜਾਓ, ਰੱਖ ਲਓ ਬੋਲੀ ਦਾ ਕੋਈ ਨਹੀਂ। ਤੂੜੀ ਚੰਗੀ ਹੈ, ਤੂੜੀ ਨਹੀਂ ਮਾੜੀ।
ਆ ਬਹੁਤ ਵਧੀਆ ਜੀ ਤੂੜੀ ਆ, ਇਹ ਸੈਂਪਲ ਹੀ ਨਹੀਂ ਲਾਇਆ ਹਨਾ,
ਖੁੱਲੀ ਆ ਨਾ।
ਖੁੱਲੀ ਕਰਕੇ।
ਬੋਲੋ ਜੀ, ਜਾਏਗਾ ਦੀਦੀ ਵਾਲੇ? ਜਾਊਗਾ ਬਾਈ। 200 ਰੁਪਿਆ, 5 ਰੁਪਏ, 10, 15, 20, 25, 30, 35, 235, 40, 45, 250, 55, 60, 65, 265 ਰੁਪਏ, 70 ਰੁਪਏ, 75 ਰੁਪਏ, 80, 85, 285 ਬੋਲਾਂਗੇ ਨਾ। 285 ਰੁਪਏ ਦੇਵੀ ਵਾਲਾ।
ਲੈ ਬਾਈ 200 ਤੇ 85 ਰੁਪਈਏ ਨੂੰ ਜਿਹੜਾ ਆਹ ਰੇਟ ਹੋ ਗਿਆ ਬਾਈ। ਲੈ ਬਾਈ ਨਗ ਰਹਿ ਗਏ ਸਿਰਫ ਤੇ ਸਿਰਫ 3 ਤੇ ਸਿਰਾ ਰੇਟ ਕੱਲ ਨਾਲੋਂ 10 ਰੁਪਈਏ ਜਿਹੜਾ ਡਾਊਨ ਚੱਲੀ ਜਾਂਦਾ ਬਾਈ। ਕੱਲ ਸੀਗਾ 330 ਤੇ ਅੱਜ ਰਹਿ ਗਿਆ 320 ਰੁਪਈਏ।
ਕੀ ਆ ਬਾਈ? ਆ ਵੇਖ ਤੂੜੀ ਕੀ ਆ। ਮਿਲ ਗਈ ਕਿ ਉਹਨੇ ਮੈਨੂੰ ਲੱਗਾ ਖੋਲੇਗਾ ਤਾਂ ਫੇਰ ਹੀ ਮਿਲੂ। 250 ਰੁਪਿਆ, 250 ਰੁਪਿਆ, 250 ਰੁਪਿਆ,
ਇਹਨੇ ਬਾਈ ਨੇ ਲੈਣੀ ਆ।
55 ਕਰ।
55, 60, 65, 70, 75, 80, 85, 285 ਬੋਲਾਂਗੇ ਨਾ।
ਬੋਲਦੇ ਵਿੱਚ ਹੀ ਪਾ ਦੇ ਪੜਾਕਾ, ਵੇਖੀ ਜਾਊਗੀ।
285 ਰੁਪਏ ਬਾਈ।
200 ਤੇ 85 ਰੁਪਈਏ ਨੂੰ ਬਾਈ ਜਿਹੜੀ ਆਹ ਤੂੜੀ ਵੈਗੀ ਜੀ। ਲਓ ਬਾਈ ਨਗ ਰਹਿ ਗਏ ਸਿਰਫ ਤੇ ਸਿਰਫ 2।
ਕੋਈ ਨਹੀਂ, ਚੱਲ ਉਹ ਕਿਤੇ ਗਿਆ, ਲੈ ਵੀ ਓਏ। ਮਨਾਵ ਕਰ ਪੁੱਤ, ਇੱਕੋ ਜਿਹੀਆਂ ਕਰ ਦਿਆਂਗੇ ਸਾਰੀਆਂ। ਆ ਰੱਖ ਮੁੰਡੇ ਦੀ।
ਆਹ ਤਾਂ ਯਾਰ ਤੂੜੀ ਦੂਜੀ ਆ ਗਈ ਬਾਹਰ ਦੀ। ਚੱਲੂ?
ਕੀ ਹੈ ਬਾਈ?
ਹੈਂ? ਰੇਟ ਵੇਖ ਲਈ ਪਹਿਲਾਂ ਤਾਂ। ਆ ਬਾਈ ਨੇ ਲੈਣੀ, ਮਾੜੀ ਕਰਦੀ ਚੰਗਾ।
ਕਿੱਥੇ ਜਾਣੀ ਹੈ? ਆ ਜਾ ਫਿਰ। ਨੇੜੇ ਆ ਇੱਧਰ।
ਰੇਟ ਤਾਂ ਬਾਈ ਨੇ ਬੋਲਣਾ।
ਬੋਲੋ ਹੀ ਬੋਲੋ। 150, 55, 60, 65, 70, 200, 200 ਰੁਪਿਆ। ਬੋਲਣਾ ਕਿਨੇ? 5, 10, 210 ਬੋਲਦਾ ਕੋਈ? 210 ਰੁਪਏ ਬਾਈ ਕਿਹਦੀ ਆ?
ਲਾ ਬਾਈ, 210 ਰੁਪਈਏ ਦੀ ਜਿਹੜੀ ਬਾਹਰ ਦੀ ਤੂੜੀ ਬਾਈ ਇਹ ਸੀਗੀ ਹੈ ਨਾ, ਰੰਗ ਪੀਲਾ ਸੀਗਾ ਤੇ 210 ਕੁ ਰੁਪਈਏ। ਆਹ ਤੂੜੀ ਬਹੁਤ ਵਧੀਆ ਆ ਗਈ ਯਾਰ ਫੇਰ। ਆਹ ਵੇਖਿਓ, ਇਹ ਜੇ ਪੰਡਾਂ ਵਾਲੀ ਹੋਈ ਨਾ, ਤੂੜੀ ਦਾ ਰੇਟ ਵੱਧ ਜਾਣਾ ਵਧੀਆ ਨਾ ਕੜਾਕੇ ਦਾ ਬਾਈ। ਆਹ ਤੂੜੀ, ਆਹ ਵਧੀਆ ਤੂੜੀ ਹੈ ਨਾ।
ਕੇਵਲ ਅੰਦਰ ਤੂੜੀ ਆਪਣੀ। ਹਾਂ, ਅੰਦਰ ਹੀ ਤੂੜੀ ਆ।
ਹੈਂ?
ਲੈ ਵੇ ਤੂੜੀ।
ਅੱਧੀ ਅੱਧੀ ਦਾ ਕੀ ਹਿਸਾਬ ਆ?
ਨਹੀਂ, ਅੰਦਰ ਦੀ ਆ।
ਨਹੀਂ, ਤੂੜੀ ਤਾਂ ਬਹੁਤ ਵਧੀਆ ਹੈ।
ਅੰਦਰ ਦੀ ਤੇ ਹੈ। ਰੀਣ ਪੂਰਾ ਹੋਵੇ ਬੇਸ਼ੱਕ ਉੱਥੇ ਛੱਡ ਦਿਓ।
ਹਾਂ।
ਇਹ ਵੀ ਗੱਲ ਆ।
ਚੱਲ ਜੂਗੀ, ਉਹਨੂੰ ਪੁੱਛ ਪਹਿਲਾਂ ਕੀ ਕਹਿੰਦਾ।
ਆ ਬਾਈ ਚੱਲ। 250 ਰੁਪਿਆ, 250, 250,
ਕਿੱਧਰ ਆ?
250 ਰੁਪਿਆ, 55, 60, 65, 70, 75, 80, 280 ਰੁਪਏ।
ਲੈ ਬਾਈ, 280 ਰੁਪਈਏ ਜਿਹੜੀ ਆਹ ਤੂੜੀ ਹੋ ਗਈ। ਕੀ ਆ? ਲੈ ਬਾਈ, 280 ਰੁਪਈਏ ਨੂੰ ਜਿਹੜੀ ਆ ਤੂੜੀ ਵਗ ਗਈ ਆ ਤੇ ਕੱਲ ਨਾਲੋਂ 10 ਰੁਪਈਏ ਰੇਟ ਡਾਊਨ ਰਿਹਾ। ਔਨ ਐਵਰੇਜ ਰੇਟ ਵੀ 10 ਕੁ ਰੁਪਈਏ ਡਾਊਨ ਰਿਹਾ ਤੇ ਸਿਰਾ ਰੇਟ ਵੀ ਬਾਈ 10 ਕੁ ਰੁਪਈਏ ਡਾਊਨ ਰਿਹਾ। ਕੱਲ ਜਾਣੀ ਜਿਹੜੇ ਨਗ ਵਿਕੇ ਗਏ ਸੀ ਜ਼ਿਆਦੇ। ਅੱਜ ਨਾ ਤੂੜੀ ਵੀ ਯਾਰ ਬਾਹਰ ਦੀ ਆਈ ਆ, ਤੁਹਾਨੂੰ ਦੱਸ ਦਈਏ, ਜਿਹੜੀ ਅੰਦਰ ਦੀ ਤੂੜੀ ਦਾ ਚੰਗੀ ਦਾ ਰੇਟ ਤਾਂ ਹੈਗਾ 300 ਦੇ ਨੇੜੇ ਤੇੜੇ, ਇੱਕ ਦੋ ਟਰਾਲੀਆਂ ਦਾ ਜ਼ਰੂਰ 290 ਕੁ ਰਹਿ ਗਿਆ ਸੀਗਾ ਤੇ ਉਹ ਤਾਂ ਰਹਿ ਜਾਂਦਾ 10 ਰੁਪਈਏ ਘੱਟ। ਤੇ ਜਿਹੜੇ ਇੱਥੇ ਸ਼ਹਿਰਾਂ ਵਾਲੇ ਆ ਜਾਂ ਕੋਈ ਵੀ ਵੀਰ ਆ, ਉਹਨਾਂ ਨੂੰ ਆਇਆ ਹੁੰਦਾ ਯਾਰ ਸੌਖੀ ਹੋਵੇ ਸਾਨੂੰ ਲਾਹੁਣੀ ਤੂੜੀ। ਤੇ ਉਹ ਜਿਹੜੀ ਖੁੱਲੀ ਤੂੜੀ ਹੁੰਦੀ ਹੈ ਨਾ, ਤਾਂ ਤਾਂ ਪੰਡਾਂ ਪਾਈਆਂ ਹੁੰਦੀਆਂ ਥੱਲੇ ਥੱਲੇ, ਤੂੜੀ ਖੁੱਲੀ ਹੁੰਦੀ ਆ, ਉਹਦੇ ਕਰਕੇ ਉਹਨੂੰ ਹੱਥ ਨਹੀਂ ਪਾਉਂਦਾ ਯਾਰ। ਅਗਲਾ ਕਹਿੰਦਾ ਬੰਦੇ ਤਿੰਨ ਚਾਹੀਦੇ ਲਾਹੁਣ ਤੇ। ਤੇ ਜਿਹੜੀ ਜਮਾਂ ਪੰਡਾਂ ਵਾਲੀ ਤੂੜੀ ਹੁੰਦੀ ਉਹਦਾ ਰੇਟ ਆਟੋਮੈਟਿਕਲੀ ਵੱਧ ਜਾਂਦਾ, ਥੋੜਾ ਰੰਗ ਵੀ ਡਾਊਨ ਹੋਵੇ ਨਾ ਉਹਨੂੰ ਤਾਂ ਅਗਲਾ ਭੱਜ ਕੇ ਲੈ ਲੈਂਦਾ ਵੀ ਲਾਹੁਣੀ ਸੌਖੀ ਆ ਯਾਰ, ਤਾਂ ਚੱਕਰ ਆ। ਹੈਂ? ਇਹ ਆਪਣਾ ਹੀ ਆ, ਇਹ ਨਹੀਂ ਪੈਂਦਾ। ਹਾਂ ਓਏ, ਕੀ ਹੋ ਗਿਆ ਤੈਨੂੰ? ਹਾਂ ਬੈਠਾ, ਇਹ ਤੇਰੇ ਗੰਢਾਂ ਦੀ ਰਾਖੀ ਕਰੀ ਜਾਂਦਾ ਸੀਗਾ। ਹੈਂ? ਇੱਥੇ ਪਤਾ ਨਹੀਂ ਕਿਹਨੂੰ ਪਈ ਜਾਂਦਾ ਹੈ ਨਾ।
ਉਹ ਜਵਾਕਾਂ ਨੂੰ।
ਆ ਕੀ ਰੇਟ ਦੇਂਗਾ ਗੰਢੇ? ਕੀ ਰੇਟ ਦੇਂਗਾ ਗੰਢੇ ਅੱਜ?
100 ਦੇ 5 ਕਿਲੋ।
ਅੱਛਾ, ਗੂਗਲ ਪੇ ਹੈਗਾ ਤੇਰੇ ਕੋਲੇ? ਗੂਗਲ ਪੇ ਤਾਂ ਰੱਖ ਯਾਰ।
ਬੰਦੇ ਨੇ ਮੰਗਾਏ ਸੀ ਗੰਢੇ, ਫਿਰ ਮੈਨੂੰ ਗਾਂਹ ਲਿਆਉਣੇ ਪੈਣੇ।
ਕਿੰਨੇ ਕੁ ਦੇਣੇ ਆ?
ਪੰਜ।
100 ਕੇ ਲੈਣੇ?
ਹਾਂ। ਹੈਂ? ਮੇਰੇ ਖਾਤੇ 'ਚ।
ਨਹੀਂ, ਮੁੰਡੇ ਦੇ ਪਾ ਦੇਂਗਾ ਮੇਰੇ?
ਹਾਂ, ਪਾ ਦੂੰਗਾ। ਹੁਣ ਫੋਨ ਲਾ ਲਈਂ ਬਸ, ਆਪਾਂ ਲੈ ਲੈਂਦੇ ਆ। ਗੰਢੇ ਮੰਗਾਏ ਸੀ ਬੰਦੇ ਨੇ ਆਪਣੇ ਕੋਲ। ਲਸਣ ਵੀ ਹੈਗਾ? ਅੱਛਾ, ਚੱਲ ਗੰਢੇ ਤਾਂ ਲਈਏ।
ਉਹਦਾ ਨੰਬਰ ਦੇ ਦੇ।
ਹਾਂ, ਆਹ ਵੀਡੀਓ ਮੈਨੂੰ ਬਸ ਕਰ ਲੈਣ ਦੇ ਥੋੜ੍ਹੀ ਜਿਹੀ, 2-4 ਮਿੰਟ ਉਹਨੇ ਤੂੰ ਛਾਂਟ ਲਾਣ। ਹਾਂ ਜੀ, ਜੋਰਾ ਸਿੰਘ ਬਾਈ, ਕੀ ਹਾਲ ਚਾਲ ਆ? ਹੋਰ ਭਰਾ ਠੀਕ ਠਾਕ ਆ? ਰੇਟ ਮੈਨੂੰ ਸਹੀ ਲੱਗਿਆ ਬਾਈ ਦਾ ਯਾਰ, 20 ਕੁ ਰੁਪਈਏ ਪਈ ਜਾਂਦੇ ਆ। ਓਕੇ, ਬੰਦੇ ਨੇ ਮੰਗਾਏ ਪਿੰਡੋਂ, ਮੈਂ ਕਿਹਾ ਚੱਲੇ ਚੱਲਦੇ ਆ। ਤੇ ਰੇਟ ਬਾਈ ਅੱਜ ਤੁਹਾਨੂੰ ਉਹੀ ਗੱਲ ਦੱਸਦੇ ਆ ਵੀ ਜੇ ਤੂੜੀ ਵੀ ਵਧੀਆ ਹੋਵੇ ਨਾ, ਸਿਰਾ ਕੁਆਲਿਟੀ, ਜੇ ਉਹ ਖੁੱਲ੍ਹੀ ਪਾ ਲਿਆਂਦੀ ਤੁਸੀਂ, ਤੇ ਉਹਦੇ ਤੇ ਬਾਈ ਗਾਹਕ ਰੇਟ ਨਹੀਂ ਭਰਦੇ ਉਹ ਵਾਲਾ, ਉਹਨਾਂ ਨੂੰ ਐਂ ਹੁੰਦਾ ਯਾਰ ਲਾਹੁਣੀ ਔਖੀ ਹੈ। ਹੁਣ ਵੇਖ ਲਓ, ਇੱਥੇ ਦੋ ਟਰਾਲੀਆਂ ਇੰਨੀਆਂ ਸਿਰੇ ਦੀ ਤੂੜੀ ਸੀਗੀ, ਉਹ ਬਸ ਖੁੱਲ੍ਹੀ ਕਰਕੇ ਜਿਹੜਾ 20 ਰੁਪਈਏ, 10-20 ਰੁਪਈਏ ਰੇਟ ਉਹਦਾ ਘਟ ਗਿਆ। ਨਹੀਂ, ਮੈਨੂੰ ਪਤਾ ਵੀ ਉਹਨਾਂ ਨੇ 320 ਤੋਂ ਪਾਰ ਹੋ ਜਾਣਾ ਸੀਗਾ। ਰੌਲਾ ਆਹ ਚੀਜ਼ ਦਾ ਵੀ ਪੈ ਜਾਂਦਾ ਬਈ ਇੱਥੇ ਨਾ ਮੰਡੀ ਦੇ ਵਿੱਚ। ਜੇ ਤੁਸੀਂ ਸਾਰੀਆਂ ਪੰਡਾਂ ਲੈ ਕੇ ਆਓਗੇ ਨਾ, ਅਗਲਾ ਭੱਜ ਕੇ ਆਉਂਦਾ ਯਾਰ, ਛੇਤੀ ਛੇਤੀ ਲਾਹ ਕੇ ਤੇ ਅਗਲਾ ਵਿਹਲਾ ਹੋਊਗਾ ਹਨਾ। ਆਹ ਰੌਲਾ ਪੈਂਦਾ ਬਈ, ਖੁੱਲ੍ਹੀ ਤੇ ਥੋੜ੍ਹਾ ਜਿਹਾ ਅਗਲਾ ਚੱਲਦਾ ਬਈ ਇੱਥੇ ਸ਼ਹਿਰ ਵਾਲਾ। ਇੱਕ ਅਗਲੇ ਨੂੰ ਆਇਆ ਜਾਂਦਾ ਬਾਹਰ ਯਾਰ ਉੱਡੂਗੀ, ਜਦੋਂ ਮੰਨ ਲਓ ਖੁੱਲ੍ਹੀ ਤੂੜੀ, ਖੁੱਲ੍ਹੀ ਤੂੜੀ ਥੋੜ੍ਹਾ ਜਿਹਾ ਚੱਕਰ ਪਾਉਂਦੀ ਪਾਉਂਦੀ ਆ। ਜੇ ਆਪਾਂ ਥੱਲੇ ਲਾਹ ਲਈ, ਉੱਡੂਗੀ ਬਾਈ ਹਨਾ, ਅੱਖਾਂ ਸਾਰਾ ਘਰ ਭਰੂਗੀ, ਇਹ ਉਹ ਲਟਰ ਬਹੁਤ ਕੁਛ ਸੋਚਦਾ ਬੰਦਾ। ਤੇ ਜਦੋਂ ਮੰਨ ਕੇ ਚਲੋ ਵੀ ਤੂੜੀ ਪੰਡਾਂ ਵਾਲੀ ਹੋਈ, ਸਿੱਧੀ ਅੰਦਰ ਜਾ ਕੇ ਖੁੱਲ੍ਹ ਜਾਣੀ ਅਗਲੇ ਦੇ, ਅਗਲੇ ਨੂੰ ਆ ਜਾਂਦਾ ਨਜ਼ਾਰਾ। ਸ਼ਹਿਰਾਂ ਵਾਲੇ ਬਹੁਤ ਬਾਈ ਇਹ ਚੀਜ਼ ਤੇ ਚੱਲਦੇ ਆ। ਅਗਲਾ ਕਹਿੰਦਾ ਚੱਲ ਯਾਰ ਅੰਦਰ ਜਾ ਕੇ ਵਧੀਆ ਟੌਰ ਨਾ ਪੈ ਜੂਗੀ ਤੂੜੀ। ਬਿੱਟੂ ਅੰਗਰੇਜ਼ ਔਲਖ ਬਾਈ, ਕੀ ਹਾਲ ਚਾਲ ਹੈ ਜੀ? ਸਤਿ ਸ੍ਰੀ ਅਕਾਲ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ ਜੁੜਨ ਵਾਸਤੇ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਦੇ ਰਿਹਾ ਕਰੋ। ਆ ਵੇਖੋ, ਕੱਲ੍ਹ ਦਾ ਰੇਟ 330 ਸੀਗਾ ਤੇ ਅੱਜ ਦਾ ਜਿਹੜਾ ਸਿਰਾ ਰੇਟ ਰਿਹਾ ਜੀ 320 ਰੁਪਏ। ਤੇ ਬਾਕੀ ਨਵੀਂ ਤੂੜੀ ਦੇ ਰੇਟ ਕੀ ਰਹਿੰਦੇ ਆ, ਉਹ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਵੇਖਣ ਨੂੰ ਮਿਲ ਜਾਣੇ। ਇੱਥੇ ਬਣੇ ਰਹੋ ਆਪਣੇ ਚੈਨਲ ਦੇ ਨਾਲ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਰੇ ਬੰਦੇ ਆਪਣੇ ਨਾਲ ਬਈ ਫੇਰ ਤੋਂ ਦੁਬਾਰੇ, ਜਿਹੜੇ ਵੀਡੀਓ ਕਈ ਵਿੱਚ ਵੇਖਣੀ ਬੰਦ ਕਰ ਗਏ, ਦੁਬਾਰੇ ਜੁੜ ਜਾਣ। ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਬਈ ਵੀਡੀਓ ਦੱਬ ਕੇ ਜੀ। ਧੰਨਵਾਦ ਦੋਸਤੋ ਤੁਹਾਡਾ।